ਰੀਲ ਬਣਾਉਣ ਨੂੰ ਲੈ ਕੇ ਦੋ ਪਰਿਵਾਰਾਂ ਵਿੱਚ ਹੋਇਆ ਝਗੜਾ, ਆਰੋਪੀਆਂ ਨੇ ਗੁੰਡੇ ਬੁਲਾ ਕੇ ਘਰ ਦੀ ਕੀਤੀ ਭੰਨਤੋੜ, ਸਹੁਰਿਆਂ ਤੋਂ ਮਿਲਿਆ ਦਾਜ ਵੀ ਆਰੋਪੀਆਂ ਨੇ ਦਿੱਤਾ ਭੰਨ। 2 ਮਹੀਨੇ ਪਹਿਲਾਂ ਵੀ ਹੋਇਆ ਸੀ ਦੋਨਾਂ ਪਰਿਵਾਰਾਂ ਵਿਚਾਲੇ ਝਗੜਾ। ਪੰਚਾਇਤ ਵੱਲੋਂ ਮਾਮਲਾ ਸੁਲਝਾਉਣ ਤੋਂ ਬਾਅਦ ਪਾਇਆ ਗਿਆ ਸੀ ਮਤਾ। ਮਤੇ ਮੁਤਾਬਕ ਜੇ ਕੋਈ ਧਿਰ ਝਗੜੇ ਲਈ ਪਹਿਲ ਕਰਦੀ ਹੈ ਤਾਂ ਉਸ ਉੱਪਰ ਲਗਾਇਆ ਜਾਵੇਗਾ 50,000 ਰੁਪਏ ਦਾ ਜੁਰਮਾਨਾ। ਪੰਚਾਇਤ ਕਰੇਗੀ ਕਾਰਵਾਈ। ਪੁਲਿਸ ਨੇ ਸ਼ਿਕਾਇਤ ਮਿਲਣ ਦਾ ਦਿੱਤਾ ਹਵਾਲਾ, ਬਣਦੀ ਕਾਰਵਾਈ ਕੀਤੀ ਜਾਵੇਗੀ। ਮਾਮਲਾ ਹੈ ਫਿਰੋਜ਼ਪੁਰ ਦੇ ਗੁਰੂ ਹਰਸਹਾਏ ਪਿੰਡ ਪੀਰ ਕੇ ਖਾਨਗੜ੍ਹ ਵਿੱਚ ਦੋ ਪਰਿਵਾਰਾਂ ਵਿਚਾਲੇ ਇੱਕ ਦੂਜੀ ਦੀ ਮਾਰਕੁੱਟ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਪੀੜਤ ਵੱਲੋਂ ਦਿੱਤੀ ਜਾਣਕਾਰੀ ਮੁਤਾਬਕ ਪਿੰਡ ਦੇ ਹੀ ਕੁਝ ਲੋਕਾਂ ਨਾਲ ਕੁਝ ਮਹੀਨੇ ਪਹਿਲਾਂ ਝਗੜਾ ਹੋਇਆ ਸੀ, ਜਿਸ ਤੋਂ ਬਾਅਦ ਮਾਮਲਾ ਪੰਚਾਇਤ ਨੇ ਬੈਠ ਕੇ ਨਿਪਟਾ ਦਿੱਤਾ ਸੀ ਅਤੇ ਬਕਾਇਦਾ ਇਸ ਦਾ ਇੱਕ ਪੰਚਾਇਤ ਵੱਲੋਂ ਮਤਾ ਵੀ ਪਾਇਆ ਗਿਆ ਸੀ। ਜੇਕਰ ਕੋਈ ਧਿਰ ਮਤੇ ਦੀ ਉਲੰਘਣਾ ਕਰਦੀ ਹੈ, ਫਿਰ ਇੱਕ ਦੂਜੇ ਉੱਪਰ ਝਗੜੇ ਦੀ ਪਹਿਲ ਕਰਦੀ ਹੈ ਤਾਂ ਉਸ ਉੱਪਰ 50,000 ਰੁਪਏ ਦਾ ਜੁਰਮਾਨਾ ਲਗਾਇਆ ਜਾਵੇਗਾ।
ਪੱਖਾ ਵੀ ਭੰਨਿਆ ਗਿਆ, ਤੋੜਿਆ ਗਿਆ ਹੈ, ਗੇਟ ਵੀ ਸਾਰਾ ਉਹਨਾਂ ਨੇ ਭੰਨ ਦਿੱਤਾ ਗਿਆ ਹੈ, ਸਿਲੰਡਰ ਵਗੈਰਾ ਸਾਰਾ ਕੁਝ ਤੋੜ ਦਿੱਤਾ ਗਿਆ ਹੈ।
ਉਸ ਉੱਪਰ ਪੰਚਾਇਤ ਬਣਦੀ ਕਾਰਵਾਈ ਕਰੇਗੀ। ਫਿਰ ਵੀ ਦੂਜੀ ਧਿਰ ਵੱਲੋਂ ਪੀੜਤ ਧਿਰ ਬੱਬੂ ਉੱਪਰ ਕੁਝ ਗੁੰਡੇ ਬੁਲਾ ਕੇ ਹਮਲਾ ਕਰ ਦਿੱਤਾ ਅਤੇ ਉਹਨਾਂ ਦੇ ਘਰ
ਇੱਟਾਂ ਰੋੜਿਆ ਦੇਖ ਲਓ ਕਿੰਨੀਆਂ ਨੇ। ਇੱਟਾਂ ਰੋੜੇ ਅੰਦਰ ਤੱਕ ਵੀ ਪਹੁੰਚੇ।
ਆਹ ਇੱਟਾਂ ਦੇਖ ਲਓ, ਸਾਰਾ ਕੁਝ ਭੰਨ ਤੋੜ ਕੀਤੀ ਗਈ ਹੈ।
ਦੇ ਵਿੱਚ ਵੜ ਕੇ ਜੰਮ ਕੇ ਭੰਨਤੋੜ ਕੀਤੀ ਗਈ।
ਇੱਥੋਂ ਦੇ ਕੀ ਲੀੜਾ ਕੱਪੜਾ, ਭਾਂਡੇ ਭੂੰਡੇ ਸਾਰਾ ਖਿਲਰੇ ਪਏ ਨੇ।
ਸਹੁਰਿਆਂ ਵੱਲੋਂ ਮਿਲਿਆ ਦਾਜ ਵੀ ਆਰੋਪੀਆਂ ਨੇ ਨਹੀਂ ਛੱਡਿਆ, ਉਸ ਦੀ ਵੀ ਭੰਨਤੋੜ ਕੀਤੀ ਗਈ। ਪੀੜਤ ਨੇ ਪੁਲਿਸ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ। ਦੂਜੇ ਪਾਸੇ ਜਦ ਪੁਲਿਸ ਨਾਲ ਗੱਲਬਾਤ ਕੀਤੀ ਗਈ ਤਾਂ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਇੱਕ ਇਸ ਬਾਬਤ ਸ਼ਿਕਾਇਤ ਪ੍ਰਾਪਤ ਹੋਈ ਸੀ। ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਜਿਸ ਵਿੱਚ ਕੋਈ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਦੂਜੇ ਪਾਸੇ ਪਰਿਵਾਰ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਮੰਗ ਰਿਹਾ ਹੈ।
ਤੁਹਾਡਾ?
ਕੋਮਲ।
ਕੋਮਲ, ਇਹ ਕੀ ਗੱਲਬਾਤ ਹੋਈ ਜਿਹੜਾ ਤੁਹਾਡੇ ਘਰੇ ਹਮਲਾ ਹੋਇਆ?
ਪਿੰਡ ਪੰਚਾਇਤ ਤੋਂ ਲੈ ਕੇ ਪਹਿਲਾਂ ਵੀ ਰਾਜੀਨਾਮਾ ਹੋ ਗਿਆ ਸੀਗਾ, ਰੀਲਾ ਦੇ ਸਾਈਡ ਹੋ ਗਿਆ ਸੀਗਾ ਰਾਜੀਨਾਮਾ। ਕੱਲ ਤੋੜ ਭੰਨ ਕੀਤੀ ਘਰੇ ਆਣ ਕੇ ਇਹਨਾਂ ਦੀਆਂ ਜਨਾਨੀਆਂ ਬੁੜੀਆਂ ਤੇ ਇਹਨਾਂ ਦੇ ਬੰਦੇ ਗਲ ਪਏ ਨੇ ਘਰੇ ਆਣ ਕੇ। ਮੈਂ ਤੇ ਮੇਰੇ ਡੈਡੀ ਦੋਨੋਂ ਘਰੇ ਸੀ, ਹੋਰ ਕੋਈ ਘਰੇ ਹੈ ਨਹੀਂ ਸੀਗਾ।
ਕੀ ਗੱਲਬਾਤ ਹੋਈ ਜਿਹੜੀ ਘਰੇ ਆ ਕੇ ਝਗੜਾ ਕੀਤਾ?
ਘਰੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ, ਸਿੱਧਾ ਡੈਡੀ ਦੇ ਗਲ ਪਏ ਨੇ, ਉਹਨਾਂ ਦੇ ਇੱਟਾਂ ਰੋੜੇ ਚਲਾਏ ਨੇ, ਇਹਨਾਂ ਦੀਆਂ ਜਨਾਨੀਆਂ ਮੇਰੇ ਗਲ ਪਈਆਂ ਨੇ। ਅਸੀਂ ਡਰਦੇ ਘਰੋਂ ਚਲੇ ਗਏ, ਬਾਅਦ ਵਿੱਚ ਉਹਨਾਂ ਨੇ ਭੰਨ ਤੋੜ ਕੀਤੀ ਸਾਰੀ।
ਅੱਛਾ, ਕਿੰਨੀ ਕੁ ਜਿਹੜੀ ਭੰਨ ਤੋੜ ਅੰਦਰ ਕੀਤੀ ਗਈ?
ਕਾਫੀ ਜ਼ਿਆਦਾ ਹੈ ਕਿ ਸਾਰਾ ਸਮਾਨ ਕੁਛ ਵੀ ਨਹੀਂ ਉਹਨਾਂ ਨੇ ਛੱਡਿਆ।
ਤੁਹਾਡਾ ਕੋਈ ਵਿਆਹ ਦਾ ਵੀ ਸਮਾਨ ਹੈਗਾ ਸੀਗਾ?
ਹਾਂਜੀ, ਵਿਆਹ ਦਾ ਕੀ ਟੁੰਬਾ ਹੈਗੀਆਂ ਸੀਗਾ, ਮੇਰੇ ਹਸਬੈਂਡ ਦੀ ਕੜਾ ਸੀ, ਮੁੰਦਰੀ ਸੀ।
ਹਾਂ ਹਾਂ।
ਮੇਰੇ ਵੀ ਕੰਨਾਂ ਪੈਰਾਂ ਦੀਆਂ ਹੈਗੀਆਂ ਸੀਗੀਆਂ।
ਤੁਹਾਡਾ ਕਿੰਨੀ ਦੇਰ ਹੋਇਆ ਪਹਿਲਾਂ ਵਿਆਹ ਹੋਇਆ ਸੀ?
ਸਾਡੇ 4 ਮੰਥ ਹੋ ਗਏ ਨੇ, 4-5 ਮੰਥ।
ਉਹ ਜਿਹੜਾ ਸਮਾਨ ਮਿਲਿਆ ਦਾਜ ਦੇ ਦਾ, ਉਹ ਵੀ
ਹਾਂਜੀ, ਉਹ ਵੀ ਸਾਰਾ ਉਹਨਾਂ ਨੇ ਭੰਨ ਤੋੜ ਕਰਤੀ।
ਭੰਨ ਤੋੜ ਕੀਤੀ?
ਹਾਂਜੀ।
ਘਰ ਚ ਵੜੇ ਨੇ ਸਾਰੇ?
ਹਾਂਜੀ।
ਕਿੰਨੇ ਕੁ ਇੱਟਾਂ ਰੋੜੇ ਵੀ ਚਲਾਏ ਜਿਹੜੇ?
ਕਾਫੀ ਜ਼ਿਆਦਾ ਚਲਾਏ ਨੇ ਉਹਨਾਂ ਨੇ।
ਇੰਨੀ ਗੁੰਡਾਗਰਦੀ ਹੋਈ?
ਹਾਂਜੀ, ਬਹੁਤ ਜ਼ਿਆਦਾ, ਕਿ ਉਹਨਾਂ ਦੇ ਮੁੰਡੇ ਵੀ ਸੀ ਤੇ ਉਹਨਾਂ ਦੀਆਂ ਜਨਾਨੀਆਂ ਵੀ ਸੀ।
ਹੁਣ ਕਿੰਨੇ ਜਿਹੜੇ ਜ਼ਖਮੀ ਹੋਏ ਨੇ?
ਜ਼ਖਮੀ ਕੀ, ਇੱਕ ਸਾਡੇ ਮੁੰਡੇ ਦੇ ਸੱਟ ਲੱਗੀ ਹੈ ਹੱਥਾਂ ਤੇ, ਉਂਗਲਾਂ ਨਿਕਲ ਗਈਆਂ, ਡੈਡੀ ਦੇ ਹੱਥਾਂ ਪੈਰਾਂ ਦੀਆਂ ਉਂਗਲਾਂ ਨਿਕਲੀਆਂ ਨੇ, ਕਾਫੀ ਜ਼ਿਆਦਾ ਸੱਟਾਂ ਨੇ, ਹਸਪੀਟਲ ਵਿੱਚ ਐਡਮਿਟ ਨੇ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਕੀ, ਭੰਨਤੋੜ ਕੀਤੀ ਹੈ।
ਕਾਰਵਾਈ ਹੋਣੀ ਚਾਹੀਦੀ?
ਹਾਂਜੀ, ਕਾਰਵਾਈ ਹੋਣੀ ਚਾਹੀਦੀ ਕਿ ਉਹਨਾਂ ਦੀਆਂ ਜਨਾਨੀਆਂ ਨੇ ਆਣ ਕੇ ਮੇਰੇ ਗਲ ਪਈਆਂ ਨੇ, ਕਿ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕਾਰਵਾਈ ਕਰਨੀ ਚਾਹੀਦੀ। ਜੋ ਪੈਸੇ ਨੇ, ਜੋ ਸਾਡਾ ਭੰਨਤੋੜ ਕੀਤੀ ਹੈ ਸਮਾਨ ਦੀ, ਜੋ ਗਹਿਣੇ ਸੀਗੇ, ਉਹਨਾਂ ਦੇ ਵੀ ਪੈਸੇ ਦਿੱਤੇ ਜਾਣ।
ਕੀ ਹੋਇਆ? ਲੈ ਗਏ ਨੇ ਕੱਢ ਕੱਢ ਕੇ?
ਹਾਂਜੀ, ਸਾਰਾ ਕੁਝ। ਕੱਲ ਗਾਂ ਵੀ ਅਸੀਂ ਵੇਚੀ ਸੀਗੀ, 35,000 ਰੁਪਇਆ ਸੀ ਘਰੇ, ਉਹ ਵੀ ਨਹੀਂ ਹੈਗਾ।
ਕੋਈ ਚੋਰੀ ਹੋ ਗਈ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਹਾਂਜੀ, ਲਖਵਿੰਦਰ ਸਿੰਘ, ਤੁਸੀਂ ਸਰਪੰਚ ਮੌਜੂਦਾ?
ਹਾਂਜੀ, ਮੈਂ ਪਿੰਡ ਦਾ ਮੌਜੂਦਾ ਸਰਪੰਚ ਹਾਂ।
ਹਾਂਜੀ। ਕੀ ਗੱਲਬਾਤ ਹੋਈ ਜਿਹੜਾ ਝਗੜਾ ਹੋਇਆ ਤੇ ਗੁੰਡਾਗਰਦੀ ਹੋਈ?
ਇਹਨਾਂ ਦਾ ਜੀ ਕੁਝ ਪੁਰਾਣਾ ਜਿਹੜਾ ਝਗੜਾ ਚੱਲਦਾ ਪਿਆ ਸੀ, ਕੁਝ ਵੀਡੀਓ ਨੂੰ ਲੈ ਕੇ, ਕੋਈ ਗਾਣੇ ਇੱਕ ਦੂਜੇ ਨੂੰ ਜੋ ਲਾ ਕੇ ਗਾਣੇ ਵੀਡੀਓ ਰੀਲਾਂ ਪਾਉਂਦੇ ਸੀ। ਉਹਦੇ ਵਿੱਚ ਅੱਗੇ ਵੀ ਇਹਨਾਂ ਦੀ ਲੜਾਈ ਝਗੜਾ ਹੋਇਆ ਹੈ ਤੇ ਪੰਚਾਇਤ ਨੇ ਬਹਿ ਕੇ ਇਹਨਾਂ ਦਾ ਰਾਜੀਨਾਮਾ ਕਰਵਾਇਆ ਅੱਜ ਤੋਂ ਕੋਈ ਲਗਭਗ 2 ਮਹੀਨੇ ਪਹਿਲਾਂ। ਤੇ ਰਾਜੀਨਾਮੇ ਦੇ ਵਿੱਚ ਇਹ ਗੱਲ ਇਹਨਾਂ ਨੂੰ ਕਹੀ ਗਈ ਸੀ ਵੀ ਕੋਈ ਵੀ ਧਿਰ ਇੱਕ ਦੂਜੇ ਤੇ ਪਹਿਲ ਨਹੀਂ ਕਰੂਗੀ, ਜਿਹੜੀ ਵੀ ਧਿਰ ਪਹਿਲ ਕਰੂਗੀ ਉਹਦੇ ਤੇ 50,000 ਰੁਪਈਆ ਜੁਰਮਾਨਾ ਜਿਹੜਾ ਪੰਚਾਇਤ ਵੱਲੋਂ ਉਹਨਾਂ ਤੇ ਲਾਇਆ ਜਾਊਗਾ। ਤੇ ਜੇ ਕੋਈ ਜਿਹੜਾ ਕੋਈ ਪਹਿਲ ਕਰਦਾ ਹੈ, ਦੂਜੀ ਧਿਰ ਆਣ ਕੇ ਪੰਚਾਇਤ ਨੂੰ ਦੱਸੇ, ਪੰਚਾਇਤ ਆਪੇ ਉਹਦੇ ਤੇ ਕਾਰਵਾਈ ਕਰੇਗੀ ਵੀ ਉਹ ਗਲਤ ਕਿਉਂ ਕਰਦਾ ਪਿਆ। ਪਰ ਜਿਹੜਾ ਕੱਲ ਇਹ ਵਾਕਿਆ ਹੋਇਆ ਹੈ, ਇਹਦੇ ਵਿੱਚ ਕੀ ਹੋਇਆ ਵੀ ਜਿਹੜੀ ਧਿਰ ਨੇ ਵਾਧਾ ਕੀਤਾ, ਕਿਸੇ ਨੇ ਵੀ ਆਣ ਕੇ ਪੰਚਾਇਤ ਨੂੰ ਇਹ ਗੱਲ ਨਹੀਂ ਦੱਸੀ ਵੀ ਮੇਰੇ ਨਾਲ ਉਹ ਵਾਧਾ ਕਰਦਾ ਪਿਆ ਜਾਂ ਕੋਈ ਦੂਜਾ ਘਰ ਵਾਧਾ ਕਰਦਾ ਪਿਆ। ਤੇ ਜਿਹੜਾ ਕੱਲ ਇਹ ਮਾਹੌਲ ਇੱਥੇ ਬਣਿਆ ਪਿੰਡ ਦੇ ਵਿੱਚ ਵੀ ਇਸ ਤਰ੍ਹਾਂ ਦਾ ਬਣ ਗਿਆ ਜਿਵੇਂ ਕੋਈ ਕਬਜ਼ਾ ਲੈਣ ਆਇਆ ਹੁੰਦਾ ਪਿੰਡ ਦੇ ਉੱਤੇ, ਵੀ ਘੱਟ ਤੋਂ ਘੱਟ ਵੀ 40-50 ਬੰਦੇ ਜਿਹੜੇ ਸੀ ਹਥਿਆਰਾਂ ਨਾਲ ਤੇ ਕਿਰਪਾਨਾਂ ਨਾਲ ਗੱਡੀਆਂ ਤੇ ਮੋਟਰਸਾਈਕਲਾਂ ਤੇ ਆਏ ਨੇ।
ਹਥਿਆਰਾਂ ਨਾਲ ਲੈਸ।
ਤੇ ਇਹ ਘਰ ਹੈ ਜਿਹੜਾ ਵੀ ਵੇਖੋ, ਤੁਸੀਂ ਦਿਖਾ ਹੀ ਚੁੱਕੇ ਹੋ ਵੀ ਇਹ ਘਰ ਛੱਤਾਂ ਚੋਂਦੀਆਂ ਪਈਆਂ, ਗਰੀਬ ਘਰ ਸੀ। ਤੇ ਰਾਤ ਇਸ ਘਰ ਦੇ ਵਿੱਚ ਕੋਈ ਵੀ ਚੀਜ਼ ਨਹੀਂ ਛੱਡੀ ਇਹਨਾਂ ਨੇ, ਹਰੇਕ ਚੀਜ਼ ਨੂੰ ਤੋੜਿਆ, ਅਲਮਾਰੀਆਂ ਤੱਕ ਤੋੜਤੀਆਂ, ਬੈੱਡ ਤੋੜ ਦਿੱਤੇ ਆ ਤੇ ਬੂਹਾ ਵੀ ਭੰਨ ਦਿੱਤੇ ਆ। ਲੌਕ ਲੱਗੇ ਸੀ, ਬੂਹਾ ਬੰਦ ਸੀ, ਬੂਹਾ ਤੋੜ ਕੇ ਸਾਰਾ ਕੁਝ ਇਹਨਾਂ ਨੇ ਇਹ ਇੰਨਾ ਵੱਡਾ ਨੁਕਸਾਨ ਕੀਤਾ ਵੀ ਕੋਈ ਵੀ ਚੀਜ਼ ਘਰ ਦੀ ਜਿਹੜੀ ਸਾਬਤ ਨਹੀਂ ਬਚੀਗੀ।
ਇਹ ਕੀ ਬੰਦ ਘਰ ਸੀ? ਬੰਦ ਘਰ ਨੂੰ
ਇਹ ਘਰ ਬੰਦ ਸੀ ਜੀ, ਲੌਕ ਲੱਗਾ ਹੋਇਆ ਸੀ ਇਹ ਘਰ ਦਾ ਜੀ।
ਘਰ ਦੇ ਗਏ ਸੀ?
ਘਰ ਦੇ ਗਏ ਸੀ ਪਾਸੇ ਕਿਤੇ ਜੀ।
ਅੰਦਰਲੇ ਵੀ ਲੌਕ ਲੱਗੇ, ਬਾਹਰ ਵੀ ਲੌਕ ਲੱਗੇ।
ਅੱਛਾ, ਹਮਲਾ ਕਰਤਾ ਉਹਨਾਂ ਨੇ?
ਹਮਲਾ ਕੀਤਾ ਜੀ। ਵੇਖੋ ਜੀ, ਇਹਨਾਂ ਨੂੰ ਅਸੀਂ ਪਹਿਲਾਂ ਹੀ ਵਾਰਨਿੰਗ ਦਿੱਤੀ ਸੀ ਵੀ ਜੇ ਕੋਈ ਧਿਰ ਪਹਿਲ ਕਰੇਗੀ ਤੇ ਉਹਦੇ ਤੇ ਪੰਚਾਇਤ ਕਾਰਵਾਈ ਕਰੇਗੀ। ਠੀਕ, ਇਹ ਕੱਲ ਸ਼ਾਮੀ ਆਪਸ ਵਿੱਚ ਪਹਿਲਾਂ ਲੜੇ ਨੇ, ਇੱਕ ਦੂਜੇ ਦੇ ਗਲ ਵੀ ਪਏ ਨੇ, ਦੋਵੇਂ ਧਿਰਾਂ ਪਈਆਂ ਨੇ, ਇਹ ਨਹੀਂ ਇੱਕ ਪਿਆ ਜਾਂ ਦੂਜਾ ਪਿਆ। ਪਰ ਇਹਨਾਂ ਨੇ ਪੰਚਾਇਤ ਦੇ ਕੋਲ ਇਹ ਕੋਈ ਵੀ ਮਸਲਾ ਪੰਚਾਇਤ ਦੇ ਕੋਲ ਲੈ ਕੇ ਨਹੀਂ ਆਏਗੇ। ਇਹਨਾਂ ਨੇ ਆਪਸ ਵਿੱਚ ਹੀ ਜਿਹੜੀ ਗੱਲਬਾਤ ਇਹਨਾਂ ਨੇ ਲੜ ਕੇ ਇਹਨਾਂ ਨੇ ਬਾਹਰੋਂ ਬੰਦੇ ਮੰਗਾਏ ਨੇ, ਬਾਹਰੋਂ ਬੰਦੇ ਮੰਗਾ ਕੇ ਜਿਹੜੇ 40-50 ਇੱਕ ਦੂਜੇ ਨੂੰ ਵੰਗਾਰਿਆ ਗਿਆ ਤੇ ਪਿੰਡ ਦੇ ਵਿੱਚ ਜਿਹੜਾ ਕਿ ਮਾਹੌਲ ਸੀ ਜਿਹੜਾ ਦਹਿਸ਼ਤ ਵਾਲਾ ਬਣਿਆ ਹੋਇਆ ਸੀ ਵੀ ਕੋਈ ਵੀ ਪਿੰਡ ਰਾਤ ਨੂੰ ਕੱਲ ਸ਼ਾਮ ਨੂੰ 6 ਵਜੇ ਤੋਂ ਲੈ ਕੇ ਜਿਹੜਾ 10-11 ਵਜੇ ਤੱਕ ਪੂਰਾ ਮਾਹੌਲ ਜਿਹੜਾ ਖਰਾਬ ਸੀ ਇੱਥੇ, ਤੇ ਹਥਿਆਰਾਂ ਨਾਲ ਲੈਸ ਜਿਹੜੇ ਬਾਹਰੋਂ ਮੁੰਡੇ ਆਏ ਆ ਤੇ ਨਸ਼ਾ ਪੱਤਾ ਉਹਨਾਂ ਨੇ ਕੀਤਾ ਸੀ, ਕੋਈ ਵੀ ਘੱਟ ਨਹੀਂ ਸੀ।
ਵੰਗਾਰਿਆ ਗਿਆ।
ਤੇ ਜੇ ਕੋਈ ਆਮ ਬੰਦਾ ਪਿੰਡ ਦਾ ਵੀ ਬਾਹਰ ਨਿਕਲਦਾ ਸੀ, ਉਹਦੀ ਵੀ ਜਾਨ ਉਹਦੀ ਵੀ ਜਾਨ ਨੂੰ ਖਤਰਾ ਹੋ ਸਕਦਾ ਸੀ, ਕਿਉਂਕਿ ਜੇ ਕੋਈ ਜਿਹੜਾ ਕੋਈ ਬਾਹਰੋਂ ਆਇਆ, ਉਹਨੇ ਤਾਂ ਮਾਰ ਕੇ ਤੁਰ ਜਾਣਾ।
ਉਹਨੂੰ ਵੀ ਧਮਕੀਆਂ ਦਿੰਦੇ ਸੀ।
ਤੇ ਇਹਦੀ ਜ਼ਿੰਮੇਵਾਰੀ ਕੌਣ ਸੀ? ਇਹਨਾਂ ਦੋਵਾਂ ਘਰਾਂ ਦੇ ਵਿੱਚ ਕੋਈ ਵੀ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ ਸੀ ਵੀ ਇਹ ਅਸੀਂ ਕੀਤਾ ਜਾਂ ਉਹਨੇ ਕੀਤਾ। ਪਰ ਜਿਹੜਾ ਅਸੀਂ ਤਾਂ ਕਾਰਵਾਈ ਦੀ ਮੰਗ ਕਰਦੇ ਹਾਂ ਵੀ ਜਿਹੜੇ ਬਾਹਰੋਂ ਬੰਦੇ ਆਏ, ਉਹਨਾਂ ਨੂੰ ਨੱਥ ਪਾਈ ਜਾਵੇ, ਵੀ ਜਿਨ੍ਹਾਂ ਨੇ ਸੱਦੇ ਆ ਬਾਹਰੋਂ, ਠੀਕ ਹੈ, ਉਹਨਾਂ ਉੱਤੇ ਵੀ ਕਾਰਵਾਈ ਕੀਤੀ ਜਾਵੇ ਵੀ ਜਿਹੜੇ ਸਾਡੇ ਪਿੰਡ ਦਾ ਮਾਹੌਲ ਜਿਹੜਾ ਖਰਾਬ ਕੀਤਾ ਜਾ ਰਿਹਾ। ਕੁਝ ਲੋਕਾਂ ਦੇ ਆਖੇ ਲੱਗ ਕੇ ਜਿਹੜਾ ਇਹ ਪਿੰਡ ਦਾ ਨੁਕਸਾਨ ਕਰਨ ਤੇ ਚੱਲੇ ਹੋਏ ਨੇ, ਵੀ ਇਹਨਾਂ ਨੂੰ ਅਸੀਂ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਕਰੜੀ ਤੋਂ ਕਰੜੀ ਸਜ਼ਾ ਜਿਹੜੀ ਇਹਨਾਂ ਨੂੰ ਦਿੱਤੀ ਜਾਵੇ, ਜਿਹੜੇ ਰਾਤ ਪਿਸਟਲ ਤੇ ਕਿਰਪਾਨਾਂ ਵਿਖਾਉਂਦੇ ਰਹੇ ਨੇ, ਸਾਰੇ ਪਿੰਡ ਦੇ ਵਿੱਚ ਘੁੰਮਦੇ ਰਹੇ ਨੇ। ਤੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਤੇ ਵੱਡੀ ਤੋਂ ਵੱਡੀ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਛੱਡਿਆ ਨਾ ਜਾਵੇ, ਕਿਉਂਕਿ ਇਹ ਸਭ ਨਸ਼ੇ ਦੇ ਆਦੀ ਨੇ। ਤੇ ਸਾਰਾ ਕੁਝ ਅਸੀਂ ਪ੍ਰਸ਼ਾਸਨ ਨੂੰ ਭੇਜ ਚੁੱਕੇ ਹਾਂ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਕੀ ਨਾਮ ਤੁਹਾਡਾ?
ਬੱਬੂ ਜੀ।
ਹੈਂ?
ਬੱਬੂ।
ਬੱਬੂ, ਕਿੱਥੇ ਰਹਿੰਦੇ ਹੋ?
ਪੀਰ ਕੇ ਖਾਨਗੜ੍ਹ ਜੀ।
ਇਹ ਕੀ ਗੱਲਬਾਤ ਹੋਈ ਜਿਹੜਾ ਤੁਹਾਡਾ ਝਗੜਾ ਹੋਇਆ?
ਝਗੜਾ ਜੀ ਸਾਡਾ ਹੋਇਆ, ਇਹ ਪਹਿਲੋਂ ਆਏ ਨੇ ਸਾਡੇ ਪਿੰਡ ਦੇ ਬੰਦੇ, ਉਹਨਾਂ ਨੇ ਆਣ ਕੇ ਤੇ ਸਾਡੇ ਘਰੇ ਧਮਕੀ ਦਿੱਤੀ ਮੈਨੂੰ, ਫਿਰ ਉਹਨਾਂ ਮਾਰਕੁੱਟ ਕਰਤੀ ਏ। ਇੱਕ ਹੈਗਾ ਜੱਸਾ, ਜੱਸੇ ਦਾ ਮੁੰਡਾ ਹੈਗਾ, ਇੱਕ ਮਿਰਜ਼ਾ, ਇੱਕ ਕਰਨ ਏ, ਇੱਕ ਪੌਲਸ ਏ। ਇਹ ਕਹਿ ਕੇ ਗਏ ਚਲੇ, ਤੈਨੂੰ ਅੱਜ ਛੱਡਣਾ ਨਹੀਂ। ਮੈਂ ਕਿਹਾ ਵੀ ਲੜਾਈ ਨਹੀਂ ਆਪਾਂ ਕਰਨੀ, ਚੁੱਪ ਕਰਕੇ ਤੁਸੀਂ ਚਲੇ ਜਾਓ। ਇਹਨਾਂ ਸਾਡੇ ਤੇ ਘਰੇ ਹਮਲਾ ਕਰ ਦਿੱਤਾ, ਰੋੜੇ ਚਲਾਏ ਨੇ, ਰੋੜੇ ਚਲਾ ਕੇ ਚਲੇ ਗਏ। ਮੈਨੂੰ ਲੱਗ ਗਈਆਂ ਸੱਟਾਂ, ਮੈਂ ਬਾਹਰ ਗਿਆ ਚਲਾ। ਤੇ ਫੇਰ ਮੈਂ ਆਖਿਆ ਵੀ ਕੋਈ ਨਹੀਂ, ਮੈਂ ਬੂਹੇ ਚੰਨੇ ਲਾਏ ਨੇ, ਮੈਂ ਕਿਹਾ ਕਿਤੇ ਜ਼ਿਆਦਾ ਨਾ ਕਰ ਦੇਣ ਨੁਕਸਾਨ। ਬਾਅਦ ਚ ਇਹਨਾਂ ਦੇ 40-50 ਬੰਦੇ ਆਏ ਨੇ, ਉਹਨਾਂ ਸਾਡਾ ਘਰ ਵੀ ਤੋੜ ਦਿੱਤਾ, ਸਾਡਾ ਗੇਟ ਵੀ ਵੱਢ ਦਿੱਤਾ, ਸਾਡੀ ਟੈਂਕੀ ਵੀ ਵੱਢ ਦਿੱਤੀ, ਸਾਡਾ ਬੈੱਡ ਸੀ ਇੱਕ, ਸਾਡੀ ਹੈਗੀ ਸੀਗੀ ਆਪਣੀ ਫਰਿੱਜ, ਸਾਰਾ ਕੁਝ ਘਰ ਬਰਬਾਦ ਹੀ ਕਰ ਦਿੱਤਾ।
ਤੇ ਕੀ ਵਜ੍ਹਾ ਹੋਈ ਜਿਹੜਾ ਕਾਰਨ ਸੀ ਕੋਈ?
ਕਾਰਨ ਇਹਨਾਂ ਨੇ ਜਿਹੜਾ ਵੀ ਪਿਸਤੌਲ ਦੀ ਵੀ ਧਮਕੀ ਦਿੱਤੀ, ਇਹਨਾਂ ਕੋਲ ਪਿਸਤੌਲ ਸੀ। ਮੈਨੂੰ ਇਹਨਾਂ ਨੇ ਜਦੋਂ ਕੀਤੀ ਸਿੱਧੀ, ਮੈਂ ਡਰ ਕੇ ਮੇਰੀ ਨੂੰਹ ਤੇ ਮੈਂ ਦੋਵੇਂ ਘਰ ਵਿੱਚ ਸੀਗੇ, ਉਹਨੂੰ ਲੈ ਕੇ ਮੈਂ ਕਿਸੇ ਦੇ ਘਰੇ ਚਲੇ ਗਿਆ ਮੈਂ ਜੀ। ਮੈਂ ਕਿਹਾ ਵੀ ਇਹਨਾਂ ਨੇ ਸਾਡੇ ਨਾਲ ਖਰੇ ਕੀ ਕਰ ਦੇਣਾ ਮੌਕੇ ਤੇ। ਹੁਣ ਉੱਥੇ ਮੇਰੇ ਕੋਲ ਤਾਂ ਹੈ ਨਹੀਂ ਸੀ ਕੋਈ, ਸੱਟਾਂ ਤਾਂ ਮੈਨੂੰ ਲੱਗੀਆਂ ਹੀ ਨੇ, ਇੱਕ ਮੇਰੇ ਲੱਕ 'ਚ ਲੱਗੀ, ਦੋ, ਇੱਕ ਮੇਰੇ ਪੈਰ ਤੇ, ਨੂੰਹ ਮੇਰੀ ਦੇ ਵੀ ਵੱਜੀਆਂ ਨੇ ਰੋੜੇ ਜਿਹੜਾ ਇਹਨਾਂ ਨੇ ਛੱਤ ਤੇ ਚੜ੍ਹ ਕੇ ਚਲਾਏ ਨੇ।
ਕੀ ਵਿਵਾਦ ਕੀ ਸੀਗਾ? ਰੀਲਾਂ ਬਣਾਉਣ ਨੂੰ ਲੈ ਕੇ ਹੋਇਆ ਸੀ?
ਪਹਿਲੋਂ 2 ਮਹੀਨੇ ਰਾਜ਼ੀਨਾਮਾ ਸਾਡਾ ਹੋਇਆ ਸੀ। ਇਹ ਬੋਲੇ ਸਾਂ ਅਸੀਂ, ਸਾਡੇ ਪੰਚਾਇਤ ਪਿੰਡ ਦੀ ਨੇ ਸਾਡਾ ਰਾਜ਼ੀਨਾਮਾ ਕਰਾਤਾ ਸੀ ਵੀ ਤੁਸੀਂ ਕਿਸੇ ਨਾਲ ਇੱਕ ਬੋਲਣਾ ਨਹੀਂ ਅੱਜ ਤੋਂ ਬਾਅਦ। ਅਸੀਂ ਚੁੱਪ ਕਰਕੇ ਉਹਦੇ ਘਰ ਵਿੱਚ ਬੈਠੇ ਸਾਂ। ਇਹ ਜਦੋਂ ਵੀ ਇਹ ਰੌਲਾ ਪੈਂਦਾ ਸੀ, ਇਹ ਕੁੜੀਆਂ ਪਵਾਉਂਦੀਆਂ ਸੀ ਸਾਡੇ ਨਾਲ, ਤੇ ਇਹ ਮੁੰਡੇ ਸੱਦ ਲੈਂਦੀਆਂ ਸੀ, ਉਹ ਸਾਨੂੰ ਚੰਗਾ ਮਾੜਾ ਬੋਲਦੇ ਸੀ। ਤੇ ਅਸੀਂ ਉਹਨਾਂ ਨੂੰ ਇਹੋ ਕਹਿੰਦੇ ਸਾਂ ਵੀ ਮੈਂ ਤਾਂ ਅੱਗੇ ਇੰਨੀ ਜੋਗਾ ਨਹੀਂ ਹੈਗਾ ਤੇ ਕੀ ਕਰਾਂਗਾ। ਤੇ ਬੱਚੇ ਮੇਰੇ ਬਾਹਰ ਰਹਿੰਦੇ ਨੇ, ਤੇ ਹੁਣ ਕੁੜੀਆ ਮੈਂ ਹੁਣ ਵਿਆਹ ਕੀਤਾ ਸੀਗਾ।
ਤੇ ਉਹਦਾ ਜੋ ਸੋਨਾ ਉਹ ਵੀ ਲੈ ਗਏ ਨੇ। 35,000 ਰੁਪਏ ਦੀ ਮੈਂ ਗਾਂ ਵੇਚੀ, ਉਹ ਵੀ ਗੁੜੀਆਂ ਨੂੰ ਫੜਾਈ ਸੀ, ਪੈਸੇ ਉਹ ਵੀ ਲੈ ਗਏ ਨੇ।
ਇਹ ਸਾਰੇ ਗੈਂਗਸਟਰ ਕੌਣ ਨੇ?
ਇਹ ਗੈਂਗਸਟਰ ਇਹ ਹੈਗਾ, ਇੱਕ ਹੈਗਾ ਜੱਸਾ, ਇੱਕ ਹੈਗਾ ਇਹ ਦੂਜਾ ਆਪਣਾ ਮਿਰਜ਼ਾ।
ਇਹ ਸਾਰੇ ਬਾਹਰੋਂ ਬੁਲਾਏ ਗਏ?
ਇਹ ਬਾਹਰੋਂ ਬੁਲਾਏ ਨੇ। ਪਿਸਤੌਲ ਇਹਨਾਂ ਕੋਲੇ ਹੈ ਨੇ, ਦੋ ਪਿਸਤੌਲ ਨੇ ਜੀ ਇਹਨਾਂ ਕੋਲੇ।
ਇਹ ਵੀਡੀਓ ਵੀ ਵਾਇਰਲ ਕਰਦੇ ਰਹੇ ਨੇ?
ਵੀਡੀਓ ਵੀ ਵਾਇਰਲ ਕਰਦੇ ਰਹੇ ਨੇ, ਸਾਨੂੰ ਧਮਕੀਆਂ ਵੀ ਦਿੰਦੇ ਰਹੇ ਨੇ ਵੀ ਅਸੀਂ ਤੁਹਾਨੂੰ ਛੱਡਣਾ ਨਹੀਂ।
ਪਿਸਤੌਲਾਂ ਦੀ ਕਰਦੇ ਰਹੇ?
ਪਿਸਤੌਲਾਂ ਦੀਆਂ ਕਰਦੇ ਰਹੇ ਨੇ ਸਾਨੂੰ।
ਇਹ ਗੋਲੀਆਂ ਚਲਾਉਣ ਦੀ?
ਗੋਲੀਆਂ ਚਲਾਉਂਦੀਆਂ। ਇਹਨਾਂ ਦੇ ਹੱਥ ਵਿੱਚ ਪਿਸਤੌਲ ਹੁੰਦੇ ਨੇ। ਇਹ ਜਿਹੜੀਆਂ ਗੋਲੀਆਂ ਜੀ ਇਹਨਾਂ ਨੇ ਪਾਈਆਂ ਨੇ ਨਾ, ਇਹਨਾਂ ਨੇ ਦੂਜਾ ਪਿਸਤੌਲ, ਜੋ ਵੀ ਵੀਡੀਓ ਇਹਨਾਂ ਦੀ ਹੈਗੀ ਹੈ, ਵਾਇਰਲ ਕੀਤੀ ਹੈਗੀ ਹੈ।
ਹੁਣ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ।
ਇਹਨਾਂ ਤੇ ਜੀ ਕਾਰਵਾਈ ਸਖਤ ਤੋਂ ਸਖਤ ਹੋਣੀ ਚਾਹੀਦੀ, ਮੈਨੂੰ ਇਨਸਾਫ ਮਿਲਣਾ ਚਾਹੀਦਾ। ਇੱਕ ਐਦੋਂ 50 ਸਾਲ ਪਹਿਲੋਂ ਮੇਰਾ ਦਾਦਾ ਸੀਗਾ ਜਿਹੜਾ ਇਹਦਾ ਡੈਡੀ, ਉਹ ਸਾਨੂੰ ਧਮਕੀਆਂ ਦਿੰਦਾ ਵੀ ਅੱਗੇ ਵੀ ਅਸੀਂ ਤੁਹਾਡਾ ਮਾਰਿਆ। ਉਦੋਂ ਅਸੀਂ ਸਾਂ ਬੱਚੇ, ਉਦੋਂ ਸਾਨੂੰ ਤਾਂ ਸੁਰਤ ਹੀ ਨਹੀਂ ਸੀ ਵੀ ਸਾਡਾ ਕਦੋਂ ਮਾਰਿਆ ਤੇ ਕਦੋਂ ਨਹੀਂ ਮਾਰਿਆ। ਅੱਜ ਉਹ ਵੀ ਗੱਲ ਉਹ ਵਥੱਲਦਾ। ਹੁਣ ਜਿੱਦਣ ਹੁਣ ਲੜਾਈ ਹੋਈ ਹੈ, ਉਦਣ ਵਿਆਹ ਦਾ ਤੇਰੇ ਨਿੱਕੇ ਨਿੱਕੇ ਟੁਕੜੇ ਕਰਨੇ ਨੇ। ਤੇ ਮੈਂ ਕਿਹਾ ਵੀ ਮੇਰੇ ਟੁਕੜੇ ਕਾਹਦੇ ਤੋਂ ਕਰਨੇ ਨੇ? ਅੱਗੇ ਨਹੀਂ ਜੇ ਲੜਜੇ ਤੁਸੀਂ ਵੀ ਸਾਡਾ ਕਤਲ ਕੀਤਾ ਸੀ ਤਾਂ।
ਕਾਰਵਾਈ ਹੋਣੀ ਚਾਹੀਦੀ।
ਕਾਰਵਾਈ ਇਹਦੀ ਜੀ ਫੁੱਲ ਹੋਣੀ ਚਾਹੀਦੀ।
ਪੀਰ ਕੇ ਖਾਨਗੜ੍ਹ ਜਿਹੜਾ ਮਾਮਲਾ ਆਇਆ, ਘਰ ਦੇ ਵਿੱਚ ਭੰਨ ਤੋੜ ਕੀਤੀ ਗਈ, ਉਹ ਗੈਂਗਸਟਰਾਂ ਦੇ ਲੱਗੇ ਨੇ ਇਲਜ਼ਾਮ, ਕੀ ਮਾਮਲਾ?
ਉਹ ਸਾਡੇ ਕੋਲ ਕੱਲ ਦਰਖਾਸਤ ਆਈ ਸੀਗੀ, ਰਵੀ ਪੁੱਤਰ ਵਰਿਆਮ ਸਿੰਘ ਹੈ ਪੀਰ ਕੇ ਖਾਨਗੜ੍ਹ ਦਾ, ਤੇ ਮਤਲਬ ਉਹਨਾਂ ਦੇ ਪਿੰਡ ਦੇ ਹੀ ਜਿਹੜੇ ਪੰਜ ਸੱਤ ਬੰਦੇ ਆ, ਉਹਨਾਂ ਨੇ ਉਹਨਾਂ ਦੇ ਘਰੇ ਜਾ ਕੇ ਜਿਹੜੀ ਸਮਾਨ ਦੀ ਤੋੜ ਭੰਨ ਕੀਤੀ ਹੈ। ਉਹ ਸਾਡੇ ਕੋਲ ਦਰਖਾਸਤ ਆ ਗਈ ਹੈ, ਅਸੀਂ ਉਹ ਮਾਮਲਾ ਵੈਰੀਫਾਈ ਕਰ ਰਹੇ ਹਾਂ ਤੇ ਜਿਹੜੇ ਇਨਵੈਸਟੀਗੇਸ਼ਨ ਜਾਰੀ ਹੈ ਜਿਹੜੀ ਬਣ
ਗੈਂਗਸਟਰ ਨੇ ਜਿਹੜੇ ਹਮਲਾ
ਨਹੀਂ, ਉਹ ਗੈਂਗਸਟਰ ਦਾ ਸਾਡੇ ਕੋਲ ਕੋਈ ਇਹੋ ਜਿਹੀ ਇਨਫੋਰਮੇਸ਼ਨ ਜਾਂ ਉਹ ਨਹੀਂ ਹੈ ਵੀ ਉਹ ਗੈਂਗਸਟਰ ਨੇ।
ਹਾਂਜੀ।
ਉਹ ਪਿੰਡ ਦੇ ਹੀ ਉਹਨਾਂ ਦੇ ਆਂਢੀ ਗੁਆਂਢੀ ਨੇ ਉਹ ਬੰਦੇ ਜਿਹੜੇ।
ਬੁਲਾ ਕੇ ਹਮਲਾ ਕਰਾਇਆ ਨੇ?
ਇਹ ਨਹੀਂ ਪਤਾ ਜੀ, ਇਹਦਾ ਅਸੀਂ ਜਾਂਚ ਕਰ ਰਹੇ ਹਾਂ।
ਠੀਕ, ਬਣਦੀ ਕਾਰਵਾਈ ਕੀਤੀ?
ਹਾਂਜੀ, ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।